ਮਿੰਟੂ ਜੀ, ਦੋ ਤਿੰਨ ਗੱਲਾਂ ਮਜੀਠੀਆ ਸਾਹਿਬ ਨੇ ਕੀਤੀਆਂ ਪੱਤਰਕਾਰਾਂ ਦੇ ਨਾਲ। ਇੱਕ ਤਾਂ ਚਲੋ ਉਹਨਾਂ ਨੇ ਇਹ ਕਿਹਾ ਕਿ ਅਸੀਂ ਉਸ ਸ਼ਖਸ ਦੇ ਬਹੁਤ ਬਹੁਤ ਧੰਨਵਾਦੀ ਹਾਂ ਭਾਈ ਜਿਹੜੇ ਬੰਦੇ ਨੇ ਮੌਕੇ ਤੇ ਇਹ ਚੀਜ਼ ਨੂੰ ਸਾਂਭ ਲਿਆ, ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ, ਕਿਉਂਕਿ ਜਿਹੜਾ ਉਹ ਪਿਸਟਲ ਦੱਸਿਆ ਜਾ ਰਿਹਾ ਉਹ ਵੀ ਬੜਾ ਖਤਰਨਾਕ 9 mm ਦੱਸਿਆ ਜਾ ਰਿਹਾ।
ਹਾਂਜੀ ਜੀ ਜੀ।
ਦੂਸਰਾ, ਚਲੋ ਉਹਨਾਂ ਨੇ ਇਹ ਗੱਲ ਕਹੀ ਕਿ ਸਾਨੂੰ ਸੇਵਾ ਲੱਗੀ ਹੋਈ ਹੈ ਔਰ ਅਸੀਂ ਪੂਰੀ ਸ਼ਿੱਦਤ ਨਾਲ ਇਹ ਸੇਵਾ ਨਿਭਾਵਾਂਗੇ, ਅਸੀਂ ਪਿੱਛੇ ਨਹੀਂ ਹਟਦੇ। ਤੀਸਰੀ ਗੱਲ ਜਿਹੜੀ ਨਰਾਇਣ ਸਿੰਘ ਚੌੜਾ ਬਾਰੇ ਉਹਨਾਂ ਨੇ ਕਹੀ ਕਿ ਇਹਨਾਂ ਦੇ ਸਬੰਧ ਕਾਂਗਰਸ ਪਾਰਟੀ ਨਾਲ ਵੀ ਆ।
ਚਲੋ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਦੱਸ ਦੇਵਾਂ। ਚਲੋ ਹੁਣ ਦੇਖੋ, ਮੈਂ ਆਪਦਾ ਸਟੈਂਡ ਜਿਹੜਾ ਕੁਝ ਮੁੱਦਿਆਂ ਤੇ ਨਾ ਮੈਂ ਬਦਲ ਵੀ ਲੈਂਦਾ ਹੁੰਦਾ, ਜਿੱਥੇ ਲੱਗੇ ਕਿ ਯਾਰ ਹਾਂ ਪਿੱਛੇ ਉਦੋਂ ਠੀਕ ਸੀ ਪਰ ਅੱਜ ਦੀ ਤਾਰੀਖ ਦੇ ਵਿੱਚ ਉਹ ਠੀਕ ਨਹੀਂ।
ਜੀ ਜੀ।
ਪਰ ਕਈ ਮਾਮਲਿਆਂ 'ਚ ਨਾ ਤੁਹਾਡਾ ਪੈਮਾਨਾ, ਤੁਹਾਡੀ ਕਸੌਟੀ ਉਹੀ ਹੋਣੀ ਚਾਹੀਦੀ ਹੈ।
ਹੂੰ
ਮੇਰਾ ਇਹ ਮੰਨਣਾ ਹੈ ਜਿਸ ਸਮਾਜ 'ਚ ਆਪਾਂ ਰਹਿੰਦੇ ਹਾਂ, ਭਰਾ ਭਰਾ ਦੀ ਗਰੰਟੀ ਨਹੀਂ ਦੇ ਸਕਦਾ।
ਬਿਲਕੁਲ
ਮੈਂ ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ 'ਚ ਵੀ ਸ਼ਿੱਦਤ ਨਾਲ ਕਿਹਾ ਸੀ ਕਿ ਮੈਨੂੰ ਨਹੀਂ ਪਤਾ ਉਹ ਨਸ਼ੈੜੀ ਹੈ ਜਾਂ ਕੌਣ ਹੈ, ਮੈਨੂੰ ਨਹੀਂ ਪਤਾ, ਉਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ।
ਬਿਲਕੁਲ ਬਿਲਕੁਲ, ਮੈਨੂੰ ਚੇਤੇ ਹੋਗਾ ਜੀ। ਹੂੰ
ਬਈ ਗੱਲ ਇਹ ਹੈ ਕਿ ਦੂਜਾ ਭਰਾ ਕਿਸੇ ਭਰਾ ਦੇ ਅੱਛੇ ਜਾਂ ਬੁਰੇ ਐਕਸ਼ਨ ਵਾਸਤੇ ਯਾਰ ਜ਼ਿੰਮੇਵਾਰ ਨਹੀਂ ਹੋ ਸਕਦਾ।
ਜ਼ਿੰਮੇਵਾਰ ਨਹੀਂ ਹੁੰਦਾ ਜੀ।
ਠੀਕ ਹੈ ਸਾਹਿਬ, ਇਹ ਘਰਾਂ ਦੀਆਂ ਕਹਾਣੀਆਂ।
ਹੂੰ
ਅੱਜ ਮੈਂ ਕੁਝ ਹੋਰ ਕਹੀ ਜਾਵਾਂ, ਮੇਰੇ ਘਰ 'ਚ ਵੈਸਾ ਵਾਪਰ ਜਾ, ਮੇਰੇ ਆਪਦੇ ਘਰ ਦੀ ਕਹਾਣੀ ਵੀ ਹੋ ਸਕਦੀ ਹੈ ਸਰ।
ਬਿਲਕੁਲ ਜੀ।
ਤੇ ਇਸ ਕਰਕੇ ਕਿਉਂਕਿ ਮੈਂ ਆਪਦਾ ਜੋ ਕਰਦਾ ਯਾਰ ਉਹ ਮੇਰੇ ਆਪਦੇ ਫੈਸਲੇ ਆ, ਦੂਸਰਾ ਕੋਈ ਕਰਦਾ ਹੈ ਉਹਦੇ ਆਪਦੇ ਫੈਸਲੇ।
ਹੂੰ
ਬਹੁਤ ਸਾਰੇ ਲੀਡਰ ਐਂ ਤੇ ਫਿਰ ਪ੍ਰਤਾਪ ਸਿੰਘ ਬਾਜਵਾ ਦਾ ਭਰਾ ਜਿਹੜਾ ਭਾਜਪਾ 'ਚ,
ਹੂੰ ਬਿਲਕੁਲ।
ਬਹੁਤ ਸਾਰੇ ਲੀਡਰ ਤੁਹਾਨੂੰ ਮੈਂ ਸ਼ਮਸ਼ੇਰ ਸਿੰਘ ਦੂਲੋ ਕਾਂਗਰਸ 'ਚ ਰਿਹਾ, ਉਹਦੀ ਅੱਧੀ ਫੈਮਿਲੀ, ਅੱਧੇ ਨਾਲ ਜ਼ਿਆਦਾ ਫੈਮਿਲੀ ਆਮ ਆਦਮੀ ਪਾਰਟੀ ਜੁਆਇਨ ਕਰ ਗਈ ਸੀ।
ਜੇ ਸਵਾਲ ਹੀ ਖੜੇ ਕਰਨੇ ਹੋਣ ਤਾਂ ਬਹੁਤ। ਜੀ ਜੀ।
ਸਾਡੇ ਘਰਾਂ 'ਚ ਇਹ ਚੀਜ਼ ਆਮ ਹੈ। ਮੈਂ ਇਸ ਨੂੰ ਕੋਈ ਕਹਿ ਲਓ ਕਿ ਸਥਾਪਿਤ ਨਹੀਂ ਕਰ ਸਕਦਾ ਕਿ ਕੀ ਇਹ ਕਾਂਗਰਸੀ ਹੈ, ਕਿਉਂਕਿ ਬੇਸਿਕਲੀ ਅਕਾਲੀ ਇਹ ਦੋਸ਼ ਲਾ ਰਹੇ ਨੇ ਕਿ ਨਰਾਇਣ ਸਿੰਘ ਚੌੜਾ ਦਾ ਭਰਾ ਨਰਿੰਦਰ ਸਿੰਘ ਚੌੜਾ, ਡੇਰਾ ਬਾਬਾ ਨਾਨਕ ਤੋਂ ਉਹ ਆ ਚੇਅਰਮੈਨ।
ਹੂੰ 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 ਬਿਲਕੁਲ ਜੀ।
ਚੇਅਰਮੈਨ ਸਾਹਿਬ ਉਹ ਬਣਦਾ ਹੁੰਦਾ ਜਿਹੜਾ ਐਮਐਲਏ ਤੋਂ ਬਾਅਦ ਸੈਕੰਡ ਪੋਜੀਸ਼ਨ ਦਾ ਲੀਡਰ ਹੋਵੇ।
ਹੂੰ
ਹੋ ਸਕਦਾ ਕਿ ਸੁਖੀ ਰੰਧਾਵਾ ਜਾਂ ਹੋਰ ਕਾਂਗਰਸੀ ਉੱਥੇ ਉਹਨਾਂ ਦੇ ਉਹ ਨਜ਼ਦੀਕੀ ਹੋਵੇ, ਪਰ ਇਹ ਤੋਂ ਇਹ ਨਹੀਂ ਹੁੰਦਾ ਕਿ ਦੋਵੇਂ ਭਰਾ ਹਮ ਮਸ਼ਵਰਾ ਹੈ ਜਾਂ ਵੀ ਮਤਲਬ ਕਿ ਉਹ ਸਿਆਸੀ ਤੌਰ ਤੇ ਹਮ ਖਿਆਲੀ ਹੈ।
ਜੀ। ਹੂੰ
ਠੀਕ ਹੈ ਨਾ? ਸੋ ਇਹ ਚੀਜ਼ ਜਿਹੜੀ ਹੈ ਮੈਂ ਇਸ ਲਿਹਾਜ਼ ਨਾਲ ਹੀ ਦੇਖਦਾ ਕਿ ਕੋਈ ਬੰਦਾ ਬਈ ਆਪਾਂ ਦੇਖਦੇ ਹਾਂ ਜਦੋਂ ਭਰਾ ਤੋਂ ਅੱਡ ਹੋ ਜਾਂਦਾ, ਮਸਲਨ ਮੈਂ ਆਪਦੇ ਭਰਾ ਤੋਂ ਅੱਡ ਹਾਂ, ਉਹਦੀ ਅਛਾਈ 'ਚ ਤਾਂ ਮੈਂ ਕਹਿ ਸਕਦਾ ਕਿ ਯਾਰ ਅੱਛਾ ਕਰਦਾ ਹੈ, ਠੀਕ ਹੈ, ਅੱਛਾ ਕਰਦਾ, ਮੇਰਾ ਭਰਾ ਹੀ ਹੈ, ਕੋਈ ਨਹੀਂ।
ਹੂੰ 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 ਜੀ
ਪਰ ਜੇ ਉਹ ਬਦੀ 'ਚ ਕਿਤੇ ਫੜਿਆ ਜਾਂਦਾ, ਮੈਂ ਤਾਂ ਨਹੀਂ ਨਾਲ ਖੜਦਾ, ਪਰ ਮੈਨੂੰ ਕੋਈ ਧੱਕੇ ਨਾਲ ਜ਼ਿੰਮੇਵਾਰ ਠਹਿਰਾਵੇ ਜਦੋਂ ਮੈਂ ਹੈ ਹੀ ਅੱਡ ਹਾਂ ਯਾਰ, ਉਹ ਆਪਦਾ ਫੈਸਲੇ ਅੱਡ ਲੈਣ ਵਾਲਾ।
ਬਿਲਕੁਲ। ਹੂੰ ਬਿਲਕੁਲ ਬਿਲਕੁਲ ਮਿੰਟੂ ਜੀ, ਇਹ ਤਾਂ ਗੱਲ ਹੈ।
ਤੋ ਕਹਿਣ ਦਾ ਮਤਲਬ ਇਹ ਹੈ ਕਿ ਘਰ ਘਰ ਦੀ ਇਹ ਕਹਾਣੀ ਹੈ। ਬਹੁਤ ਸਾਰੇ ਘਰਾਂ ਦੇ ਵਿੱਚ ਇੱਕ ਝੰਡਾ ਕਿਸੇ ਹੋਰ ਭਰਾ ਦਾ ਹੁੰਦਾ, ਦੂਸਰਾ ਕਿਸੇ ਹੋਰ ਭਰਾ ਦਾ ਹੁੰਦਾ।
ਹੂੰ ਹੂੰ ਜੀ।
ਵਿਚਾਰਕ ਮਤਭੇਦ ਵੀ ਹੁੰਦੇ, ਸਿਧਾਂਤਕ ਮਤਭੇਦ ਵੀ ਹੁੰਦੇ ਭਰਾਵਾਂ 'ਚ, ਬਹੁਤ ਕੁਝ ਹੁੰਦਾ। ਖੈਰ ਦੂਜੇ ਚੀਜ਼ ਤੇ ਆ ਜਾਓ, ਪਿਸਟਲ ਤੇ।
ਜੀ ਜੀ ਬਿਲਕੁਲ। ਹੂੰ
ਇਹ ਚੀਜ਼ ਹੁਣ ਦੇਖਣ ਵਾਲੀ ਗੱਲ ਹੈ ਕਿ ਪਿਸਟਲ ਜਿਹੜਾ ਹੈ, ਜ਼ਰਾ ਜਿਹੀ ਗੱਲ ਹੈ,